ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ, ਉਹਨਾਂ ਦਾ ਗੁਰਦੁਆਰਾ ਚੰਡੀਗੜ੍ਹ ਲਾਗੇ ਸੋਲਖੀਆਂ ਪਿੰਡ ਹੈ, ਰੋਪੜ ਤੇ ਚੰਡੀਗੜ੍ਹ ਦੇ ਵਿਚਕਾਰ। ਉਹ ਮੈਂ ਉੱਥੇ ਗਿਆ ਤੇ ਮੈਨੂੰ ਇੱਕ ਡਰਾਈਵਰ ਟਰੱਕ ਮਿਲਿਆ, ਬੈਠੇ ਗੱਲਾਂ ਬਾਤਾਂ ਚੱਲ ਪਈਆਂ। ਆ ਹੈ ਸ਼ਹੀਦ, ਕਹਿੰਦੇ ਪਿੱਛੋਂ ਫੋਨ ਆ ਗਿਆ, ਰਾਜਸਥਾਨ ਦਾ ਮੈਂ ਰਹਿਣ ਵਾਲਾ, ਕਿ ਪੰਜਾਹ ਹਜ਼ਾਰ ਰੁਪਈਆ ਕੱਲ੍ਹ ਨੂੰ ਚਾਹੀਦਾ, ਬੱਚੇ ਦੀ ਫੀਸ ਭਰਨੀ ਹੈ, ਡੇਟ ਲੰਘ ਗਈ ਨਾ ਬੱਚੇ ਦਾ ਸਾਲ ਮਰ ਜਾਣਾ। ਕਹਿੰਦਾ ਪੈਸੇ ਮੇਰੇ ਕੋਲ ਵੀ ਹੈ ਨਹੀਂ। ਡਰਾਈਵਰ ਕਹੇ, ਟਰੱਕ ਡਰਾਈਵਰ, ਟਰੱਕ ਉਹਨੇ ਉੱਥੇ ਖੜਾ ਕੀਤਾ, ਲੋਡ ਕੀਤਾ ਸੀ, ਬੜੇ ਟਰੱਕ ਰੁਕਦੇ ਨੇ। ਮੈਂ ਇੱਕ ਗੱਲ ਸ਼ਹੀਦ ਦੀ, ਕਿਤੇ ਵਿਸ਼ਵਾਸ ਕਰਕੇ ਦੇਖੋ। ਕਹਿੰਦੇ ਮੈਂ ਆ ਕੇ ਅਰਦਾਸ ਕੀਤੀ, ਧੰਨ ਬਾਬਾ ਦੀਪ ਸਿੰਘ ਮੇਰਾ ਮਸਲਾ ਹੱਲ ਕਰੋ, ਮੈਂ ਜਾ ਵੀ ਨਹੀਂ ਸਕਦਾ ਏਡੀ ਛੇਤੀ ਉੱਥੇ, ਜੇ ਮੈਂ ਚਲੇ ਵੀ ਜਾਵਾਂ ਮੇਰੇ ਕੋਲ ਪੈਸੇ ਵੀ ਹੈ ਨਹੀਂ ਇੰਨੇ। ਕਹਿੰਦੇ ਉਧਰ ਮੈਂ ਅਰਦਾਸ ਕਰਕੇ ਨਿਕਲਿਆ ਤੇ ਉਧਰ ਘਰੋਂ ਫੋਨ ਆ ਗਿਆ ਕਿ ਇੱਕ ਬਜ਼ੁਰਗ ਆਇਆ ਸੀ, ਉਹ ਪੰਜਾਹ ਹਜ਼ਾਰ ਰੁਪਈਆ ਦੇ ਗਿਆ ਕਿ ਤੁਹਾਡੇ ਡਰਾਈਵਰ ਨੇ ਭੇਜਿਆ।
ਬੋਲੇ ਸੋ ਨਿਹਾਲ।
ਕਹਿੰਦੇ ਮੇਰਾ ਬਹੁਤ ਬੈਰਾਗ ਹੋਇਆ, ਮੈਂ ਕਹਿੰਦਾ ਪੰਜਾਹ ਹਜ਼ਾਰ ਰੁਪਈਆ ਟਰੱਕ ਦੀ ਮਿਹਨਤ ਕਰਕੇ ਕਮਾ ਕੇ ਅੱਜ ਮੈਂ ਬਾਬਾ ਦੀਪ ਸਿੰਘ ਨੂੰ ਪੈਸੇ ਉਧਾਰੇ ਲਏ ਮੋੜਨ ਆਇਆ। ਕਹਿੰਦਾ ਅੱਜ ਮੈਂ ਪੰਜਾਹ ਹਜ਼ਾਰ ਦੇਣ ਆਇਆ। ਮੈਂ ਇੱਧਰ ਅਰਦਾਸ ਕਰ ਰਿਹਾ, ਉਧਰ ਕਹਿੰਦੇ ਇੱਕ ਬਜ਼ੁਰਗ ਆਇਆ, ਤੁਹਾਡੇ ਡਰਾਈਵਰ ਨੇ ਪੈਸੇ ਭੇਜੇ ਆ, ਲੈ ਲਓ। ਸ਼ਹੀਦ ਬਹੁਤ ਵੱਡੀ ਸ਼ਕਤੀ, ਪਰ ਸ਼ਹੀਦ ਹੋਣਾ ਚਾਹੀਦਾ।
ਚਾਹੀਦਾ